Punjab ਵਿੱਚ ਤਰਥੱਲੀ ਮਚਾ ਦੇਣ ਵਾਲੇ ਹੋਏ Beej Ghutala ਦੀ ਉੱਚ ਪੱਧਰੀ ਜਾਂਚ ਅਤੇ ਕਿਸਾਨਾਂ ਨਾਲ ਧੋਖਾ ਕਰਨ ਵਾਲੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਸੰਬੰਧੀ ਮਾਨਯੋਗ ਰਾਜਪਾਲ ਜੀ ਨੂੰ ਭੇਜਣ ਲਈ ਡੀਸੀ Hoshiyarpur ਨੂੰ ਮੈਮੋਰੰਡਮ ਦਿੰਦੇ ਹੋਏ Shiromani Akali Dal ਦੇ ਜ਼ਿਲ੍ਹਾ ਪ੍ਰਧਾਨ ਸੁਰਿੰਦਰ ਸਿੰਘ ਭੁੱਲੇਵਾਲ ਰਾਠਾ ਨਾਲ ਸੋਹਣ ਸਿੰਘ ਠੰਡਲ ਅਤੇ ਅਰਵਿੰਦਰ ਸਿੰਘ ਰਸੂਲਪੁਰ, ਬੀਬੀ ਮਹਿੰਦਰ ਕੌਰ ਜੋਸ਼ ਅਤੇ ਜ਼ਿਲ੍ਹੇ ਦੇ ਸਮੂਹ ਜਥੇਬੰਦੀ ਆਦਿ ਸ਼ਾਮਿਲ ਹੋਏ।
ਅੱਜ ਜ਼ਿਲ੍ਹਾ Hoshiyarpur ਵਿੱਚ Shiromani Akali Dal ਵੱਲੋਂ, ਸਮੁੱਚੀ ਜਥੇਬੰਦੀ ਵੱਲੋਂ ਡਿਪਟੀ ਕਮਿਸ਼ਨਰ Hoshiyarpur ਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜਿਹਦੇ ਤਹਿਤ ਕਿਉਂਕਿ ਪਿਛਲੇ ਦਿਨੀ ਝੋਨੇ ਦੇ ਬੀਜ ਦਾ ਬਹੁਤ ਵੱਡਾ ਘੁਟਾਲਾ ਜਿਹੜਾ ਉਹ ਦੇਖਣ ਨੂੰ ਸਾਹਮਣੇ ਆਇਆ। ਲੁਧਿਆਣੇ ਦੀ ਬਰਾੜ ਸੀਡ ਜਿਹੜੀ ਕੰਪਨੀ ਹੈ, ਉਹਨਾਂ ਕੋਲੋਂ ਵੱਡੀ ਲੈਵਲ ਦੇ ਉੱਪਰ ਇਹ ਝੋਨੇ ਦਾ ਬੀਜ ਜਿਹੜਾ ਫੜਿਆ ਗਿਆ ਔਰ ਉਹ ਬੀਜ ਜਿਹੜਾ ਪੀ ਆਰ ਦੋ ਸੌ ਅਠਾਰਾਂ, ਦੋ ਸੌ ਉੱਨੀ, ਜਿਹੜਾ ਬੀਜ ਹਾਲੇ ਮਾਰਕੀਟ ਵਿੱਚ ਆਇਆ ਹੀ ਨਹੀਂ ਸੀ। ਇਹ ਬੀਜ ਸਿਰਫ ਯੂਨੀਵਰਸਿਟੀ ਨੇ ਲੋਕਾਂ ਨੂੰ, ਕਿਸਾਨਾਂ ਨੂੰ ਪੰਜ ਕਿਲੋ, ਦਸ ਕਿਲੋ, ਤੀਹ ਕਿਲੋ ਦੀ ਥੈਲੀ ਰਾਹੀਂ ਦੇਣਾ ਸੀਗਾ, ਪਰ ਇੱਥੇ ਜਿਹੜਾ ਸੈਂਕੜੇ ਕੁਇੰਟਲ ਬੀਜ ਉਸ ਸੀਡ ਸਟੋਰ ਤੋਂ ਫੜਿਆ, ਜਿਹਦੀ ਐਫ ਆਈ ਆਰ ਜਿਹੜੀ ਲੁਧਿਆਣੇ ਦੇ ਖੇਤੀਬਾੜੀ ਅਫਸਰ ਨੇ ਉਹ ਦਰਜ ਕਰਾਈ ਆ। ਅਤੇ ਜਦੋਂ ਉਹਦੀ ਸਾਰੀ ਪੜਤਾਲ ਕੀਤੀ ਗਈ ਆ, ਉਹ ਬੀਜ ਜਿਹੜਾ ਆ ਉਹ ਡੇਰਾ ਬਾਬਾ ਨਾਨਕ ਦੇ ਇੱਕ ਜਿਹੜਾ ਕਰਨਾਲ ਸੀਡ ਫੈਕਟਰੀ ਆ, ਉੱਥੋਂ ਤਿਆਰ ਹੋ ਕੇ ਵਿਕਿਆ ਔਰ ਸਮੁੱਚੇ Punjab ਦੇ ਵਿੱਚ ਵੱਡੇ ਮਹਿੰਗੇ ਭਾਵਾਂ ਦੇ ਉੱਪਰ ਦੋ ਹਜ਼ਾਰ ਨੂੰ ਪਰ ਕੁਆਂਟਲ, ਤਿੰਨ ਹਜ਼ਾਰ ਨੂੰ ਪਰ ਕੁਆਂਟਲ ਦੇ ਰੇਟ ਨਾਲ ਵਿਕਿਆ। ਔਰ ਉਹ ਬੀਜ ਜਿਹੜਾ ਹਾਲੇ ਫਾਊਂ ਫਾਊਂਡਰ ਸੀ, ਜਿਹੜਾ ਯੂਨੀਵਰਸਿਟੀ ਨੇ ਹਾਲੇ ਪਹਿਲੀ ਵਾਰ ਦੇਣਾ ਸੀ ਕਿਸਾਨਾਂ ਨੂੰ, ਉਹ ਏਡੀ ਲੈਵਲ ਦੇ ਵਿੱਚ ਬੀਜ ਕਿੱਥੋਂ ਆਇਆ ਔਰ ਇੰਨੀ ਮਹਿੰਗੀ ਕੀਮਤ ਜਿਹੜਾ ਪਝੱਤਰ ਰੁਪਏ ਨੂੰ ਕਿਲੋ ਦੇਣਾ ਸੀ, ਉਹ ਢਾਈ ਸੌ ਤਿੰਨ ਸੌ ਰੁਪਏ ਨੂੰ ਕਿਲੋ ਵੇਚਿਆ ਗਿਆ। ਜਦੋਂ ਬੀਜ ਹਾਲੇ ਤਿਆਰ ਹੀ ਨਹੀਂ ਹੋਇਆ ਤੇ ਉਹਨਾਂ ਨੇ ਕਿਹੜਾ ਬੀਜ ਵੇਚ ਦਿੱਤਾ? ਇਹ ਬਹੁਤ ਵੱਡਾ ਘੁਟਾਲਾ ਔਰ ਇਹਦੇ ਪਿੱਛੇ ਸਰਕਾਰੀ ਜਿਹੜੀ ਆ ਉਹ ਹੱਥ ਆ, ਸ਼ਹਿ ਆ। ਅੱਜ ਸਾਰੇ ਕਿਸਾਨ ਵੀਰ ਦੋ ਤਰ੍ਹਾਂ ਠੱਗੇ ਗਏ, ਇੱਕ ਰੇਟ ਬਹੁਤਾ ਲਾਤਾ, ਲੁੱਟ ਲਿਆ, ਇੱਕ ਉਹ ਬੀਜ ਨੇ ਪਤਾ ਨਹੀਂ ਕਿੱਦਾਂ ਕਿਹੋ ਜਿਹਾ ਹੋਣਾ, ਉਹ ਫਸਲ ਪੱਕਣੀ ਕਿ ਨਹੀਂ ਪੱਕਣੀ। ਇਸ ਕਰਕੇ ਅਸੀਂ ਅੱਜ ਮੰਗ ਕੀਤੀ ਆ ਕਿ ਜੂੰ ਇੱਦਾਂ ਤਾਂ ਸਾਰੀ ਸਰਕਾਰ ਹੈ ਤਾਂ ਘੁਟਾਲਿਆਂ ਦੇ ਸਿਰ 'ਤੇ ਚੱਲਦੀ ਆ, ਕਦੇ ਸ਼ਰਾਬ ਘੁਟਾਲਾ ਆ, ਰੇਤਾ ਘੁਟਾਲਾ ਆ, ਹੋਰ ਵੱਡੇ ਘੁਟਾਲੇ ਜਿਹੜੇ ਆ ਰਹੇ ਆ, ਪਰ ਆਹ ਕਿਸਾਨਾਂ ਨਾਲ ਇੱਕ ਵੱਡਾ ਘੁਟਾਲਾ ਜਿਹੜਾ ਕਰ ਲਿਆ, ਉਹਦਾ ਮੰਗ ਪੱਤਰ ਅੱਜ ਡੀ ਸੀ ਸਾਹਿਬ ਨੂੰ ਦੇ ਕੇ ਆਏ ਆ। ਸੋ ਅਸੀਂ ਇਹੀ ਮੰਗ ਕਰਦੇ ਹਾਂ ਕਿ ਇਹਦੀ ਇਨਕੁਆਇਰੀ ਜਿਹੜੀ ਆ ਇਹ ਹੋਣੀ ਚਾਹੀਦੀ ਆ ਪ੍ਰਾਇਓਰਟੀ ਦੇ ਉੱਪਰ, ਔਰ ਜਿਹੜੇ ਵੀ ਦੋਸ਼ੀ ਆ ਉਹਨਾਂ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਹੋਣੀ ਬਣਦੀ ਆ। ਉਹਦੀ ਮੰਗ ਕਰਨ ਵਾਸਤੇ ਇੱਥੇ ਆਏ ਸੀ। ਸਮੁੱਚੀ ਜਥੇਬੰਦੀ ਵੱਲੋਂ ਡੀ ਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਗਿਆ। ਸੋ ਮੈਂ ਇੰਨੀਆਂ ਕੁ ਬੇਨਤੀਆਂ ਕਰਦਾ, ਬਹੁਤ ਬਹੁਤ ਧੰਨਵਾਦ।
Hoshiyarpur ਤੋਂ ਦਲਜੀਤ ਅਜਨੋਹਾ ਦੀ ਰਿਪੋਰਟ, S M Z News.